ਪੰਜਾਬ ਦੇ ਵਿੱਚ ਜਿਮਨੀ ਚੋਣਾ ਨੇ ਜਿੱਥੇ ਚਾਰ ਹਲਕਿਆਂ ਦੇ ਵਿੱਚ ਜਿਹੜੀਆਂ ਜਿਮਨੀ ਚੋਣਾ ਹੋ ਰਹੀਆਂ ਚਾਹੇ ਬਰਨਾਲੇ ਦੀ ਗੱਲ ਕਰੀਏ ਚਾਹੇ ਗਿੱਦੜਬਾਹਾ ਚਾਹੇ ਬਰਨਾਲਾ ਇਹ ਜਾਂ ਫਿਰ ਡੇਰਾ ਬਾਬਾ ਨਾਨਕ ਹੈ ਜਾਂ ਚੱਬੇ ਵਾਲਾ ਇਹਨਾਂ 4 ਸੀਟਾਂ ਤੇ ਜਿਹੜਾ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਮਾਹੌਲ ਹੈ ਤੇ ਹੁਣ ਕੁਝ ਦਿਨਾਂ ਬਾਕੀ ਰਹਿ ਗਏ ਨੇ ਚੋਣਾਂ ਦੇ ਵਿੱਚ ਤੇ ਹੁਣ ਕੁਝ ਦਿਨਾਂ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਵੀ ਬੰਦ ਹੋਣ ਜਾ ਰਿਹਾ ਗਿੱਦੜਬਾਹ ਦੇ ਵਿੱਚ ਅੱਜ ਬੈਠੇ ਆ ਤੇ ਗਿੱਦੜਬਾਹ ਦੇ ਵਿੱਚ ਜਿਹੜਾ ਮਾਹੌਲ ਹੈ ਪੂਰਾ ਗਰਮ ਹੋ ਚੁੱਕਿਆ ਪੂਰੇ ਪੰਜਾਬ ਦੀਆਂ ਨਜ਼ਰਾਂ ਨੇ ਜਿਹੜੀਆਂ ਉਹ ਗਿੱਦੜਬਾਹ ਤੇ ਟਿਕੀਆਂ ਹੋਈਆਂ ਜਿੱਥੇ ਜਿਹੜੀਆਂ ਸਿਆਸੀ ਤੇ ਰਾਣੇ ਉਹ ਚੋਣ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਉੱਥੇ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਤਾਂ ਆਪਾਂ ਕਰਦੇ ਆਂ ਗੱਲਬਾਤ ਗਰਗ ਸਾਹਿਬ ਚੋਣ ਮੈਦਾਨ ਦੇ ਵਿੱਚ ਉਤਰੇ ਹੋ ਕੀ ਲੱਗਦਾ ਕਿੰਨਾਂ ਦੇ ਨਾਲ ਜਿਹੜਾ ਮੁਕਾਬਲਾ ਲੱਗਦਾ ਤੁਹਾਡਾ ਸਾਡਾ ਦੇਖੋ ਜੀ ਅਸੀਂ ਅੱਗੇ ਪਹਿਲਾਂ ਟਾਈ ਆਪਾਂ ਅਸੀਂ ਕਰਦੇ ਹੁੰਦੇ ਸੀ ਬੀਜੇਪੀ ਨਾਲ ਜੀ ਅੱਜ ਐਤਕੀ ਸਾਨੂੰ ਸਾਡੇ ਰਜੀਵ ਟੰਡਨ ਜੀ ਰਾਸ਼ਟਰੀ ਚੇਅਰਮੈਨ ਸੰਜੀਵ ਖਨੋਲੀ ਜੀ ਰਾਸ਼ਟਰੀ ਪ੍ਰਧਾਨ ਆ ਉਹਨਾਂ ਦੇ ਅਦੈਤਾਂ ਤੇ ਅਸੀਂ ਇੱਕ ਇੰਡੀਪੈਂਡੈਂਟ ਤਾਂ ਕੀਤਾ ਸੀ ਵੀ ਗਿੱਦੜਵਾ ਦੇ ਵਿੱਚ 52% ਸਾਡੀ ਹਿੰਦੂਆਂ ਦੀ ਵੋਟ ਹੈ ਤੇ ਹਿੰਦੂ ਕੈਂਡੀਡੇਟ ਅੱਜ ਤੱਕ ਤੁਹਾਨੂੰ ਪਤਾ ਵੀ ਕਿਸੇ ਪਾਰਟੀ ਨੇ ਕੋਈ ਕਦੇ ਸੋਚਿਆ ਨਹੀਂ ਨਾ ਕਦੇ ਧਾਰਿਆ ਜੀ ਉਹਦੇ 'ਚ ਅਸੀਂ ਐਤਕੀ ਆਪਦੇ ਇੰਡੀਪੈਂਡੈਂਟ ਉਹ ਕਿ ਅਸੀਂ ਆਪਦੇ ਕਾਗਜ਼ ਕੰਪਲੀਟ ਕਰਕੇ ਅਸੀਂ ਇੱਕ ਗਿੱਦੜਵਾ ਵਿੱਚ ਕੈਂਡੀਡੇਟ ਨੂੰ ਅਸੀਂ ਸੋਚ ਕੇ ਅਸੀਂ ਸ਼ਿਵ ਸੈਨਾ ਵੱਲੋਂ ਮੇਦੇ ਤੇ ਉਹਨਾਂ ਨੇ ਸੂਈ ਰੱਖੀ ਮੈਂ ਰਜੇਸ਼ ਗਰਗਾ ਪੰਜਾਬ ਪ੍ਰਧਾਨਵੀਂ ਸ਼ਿਵ ਸੈਨਾ ਦਾ ਜੀ ਤੇ ਮੈਂ ਆਪਦੇ ਵੱਲੋਂ ਕਾਗਜ਼ ਭਰੇ ਇਹ ਗਰਗਸਾਬ ਕਿੰਨਾ ਜਿਹੜਾ ਲੋਕਾਂ ਦਾ ਹੁੰਗਾਰਾ ਮਿਲਦਾ ਹੈ ਬਾਜ਼ਾਰਾਂ ਦੇ ਵਿੱਚ ਨਿਕਲਦੇ ਕਿੰਨਾ ਕ ਹੁੰਗਾਰਾ ਮਿਲਦਾ ਇਹ ਜੀ ਮੇਰਾ ਜੱਦੀ ਮੇਰੇ ਨਾਨਕਿਆਂ ਦਾ ਪਿੰਡ ਵੀ ਹੈ ਮੇਰਾ ਮੈਂ ਮੁਕਸਰ ਨੂੰ ਬਿਲੋਂਗ ਕਰਦਾ ਇੱਥੇ ਹੁੰਗਾਰਾ ਕਿ ਜੀ ਇੱਥੇ ਸਾਡੀ ਸਾਡੇ ਆਪ ਦੇ ਲਿੰਕਡ ਵੋਟ ਮੇਰੀ 7000 ਦੇ ਨੇੜੇ ਤੇਰੇ ਮੇਰੀ ਪਰਸਨਲ ਵੋਟ ਹੈ ਜਿਹੜੇ ਮੇਰੇ ਲਿੰਕਡ ਬੰਦੇ ਆ ਜਿਹੜੇ ਹਿੰਦੂ ਸਮਰਥਨ ਦੇ ਬੰਦੇ ਆ ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਹੀ ਡੀਲ ਕਰਾਂਗੇ ਤੇ ਤੁਹਾਡੇ ਨਾਲ ਹੀ ਚੱਲਾਂਗੇ ਗਰਗਸਬ ਗੱਲ ਕਰੀਏ ਕਿ ਬਾਕੀ ਰਾਜਨੀਤਿਕ ਪਾਰਟੀਆਂ ਉਹਨਾਂ ਦਾ ਕਾਫੀ ਦੇਰ ਤੋਂ ਜਿਹੜਾ ਰਾਜਨੀਤੀ ਤੇ ਦਬਦਬਾ ਹੈ Shiv Sena ਜਿਹੜੀ ਹੁਣ ਚੋਣ ਮੈਦਾਨ ਦੇ ਵਿੱਚ ਵੱਖਰੇ ਤੌਰ ਤੇ ਉੱਭਰ ਕੇ ਸਾਹਮਣੇ ਆਈ ਆ ਉਹਨਾਂ ਦੇ ਨਾਲ ਜਿਹੜਾ ਉਹ ਇੱਕ ਕਹਿਦੀ ਕਿ ਮੁਕਾਬਲਾ ਹੋ ਸਕਦਾ Shiv Sena ਦਾ ਮੁਕਾਬਲਾ ਭਵੇਂ ਨਹੀਂ ਹੋ ਸਕਦਾ ਜੀ ਪਰ ਅਸੀਂ ਵੋਟ ਤਾਂ ਜਿੰਨੀ ਅੱਜ ਸਾਡੂੰ ਐਤਕੀ ਪਤਾ ਲੱਗ ਜਿਹਾ ਵੀ ਸਾਡੀ ਵੋਟ ਬੈਂਕ ਕਿੰਨਾ ਕ ਹੈ ਪਹਿਲਾਂ ਕੀ ਸੀ ਸਾਡਾ ਸੰਗਠਨ ਸੀਗਾ ਅਸੀਂ ਪੋਲੀਟੀਕਲ ਪਾਰਟੀਆਂ ਨੂੰ ਲੈ ਕੇ ਨਹੀਂ ਚੱਲਦੇ ਸੀ ਹਰ ਵਾਰੀ BJP ਨਾਲ ਸਮਰਥਨ ਦੇ ਦਿੰਦੇ ਸੀ ਪਰ ਜਦੋਂ ਹੁਣ ਅਸੀਂ ਇੰਡੀਪੈਂਡੈਂਟ ਹੋਏ ਸਾਨੂੰ ਪਤਾ ਲੱਗ ਜੂ ਮੈਂ ਪ੍ਰਧਾਨ ਜੀ ਨੂੰ ਜ਼ੋਰ ਪਾਇਆ ਵੀ ਮੇਰਾ ਹਲਕਾ ਜੀ ਮੇਰਾ ਖਾਸ ਹੈ ਗਿੱਦੜਵਾ ਮੰਡੀ ਆਪਾਂ ਜਨਮ ਤੋਂ ਇੱਥੇ ਰਹਿੰਦੇ ਆ ਤੇ ਮੈਂ ਆਪਦੀ ਵੋਟ ਪਤਾ ਲੱਗੇ ਵੀ ਸਾਡੇ ਨਾਲ ਵਾਕੇ ਵੀ ਇਹ ਸ਼ਿਵਸਨਾਨਾ ਨਾ ਬੰਦੇ ਚੱਲਦੇ ਆ ਜਾਂ ਨਹੀਂ ਚੱਲਦੇ ਹੁਣ ਆ ਤੁਹਾਡੇ ਸਾਹਮਣੇ ਰਿਜ਼ਲਟ ਆ ਜੂਗਾ 23 ਤਰੀਕ ਨੂੰ ਤੇ ਕੁਛ ਨਾ ਕੁਛ ਪਰਸੈਂਟ ਅਸੀਂ ਵੋਟ ਕਰਾਂਗੇ ਗਰਗਸਾਹਬ ਤੁਸੀਂ ਗੱਲ ਕੀਤੀ ਹੈ ਹਿੰਦੂ ਚਿਹਰੇ ਦੀ ਜੇ ਗੱਲ ਕਰ ਲਈਏ ਸੁਨੀਲ ਜਾਖੜ ਹਿੰਦੂ ਚਿਹਰਾ ਪ੍ਰਧਾਨ ਲਾਇਆ ਸੀ ਪਰ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਪਾਰਟੀ ਵੀ ਛੱਡਤੀ ਹੈ ਤੇ ਪਹਿਲਾਂ ਉਹਨਾਂ ਦੇ ਵੱਲੋਂ ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਚੰਗਾ ਨਤੀਜਾ ਨਹੀਂ ਆਇਆ ਜਿਸ ਦੇ ਕਾਰਨ ਉਹਨਾਂ ਦੇ ਵੱਲੋਂ ਜਿਹੜਾ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਗਿਆ ਸੀ ਹੁਣ ਪਾਰਟੀ ਤੋਂ ਜਿਹੜੇ ਵੱਖਰੇ ਹੋ ਗਏ ਨੇ ਉਹ ਕਿਵੇਂ ਦੇਖਦੇ ਹੋ ਫਿਰ ਜਿਹੜੇ ਹਿੰਦੂ ਚਿਹਰਾ ਦਿੱਤਾ ਸੀ ਪਰ ਉਹ ਆਪ ਹੀ ਪਿੱਛੇ हट ਗਏ ਉਹ ਇਸ ਤਰ੍ਹਾਂ ਜੀ ਵੀ ਜਿਹੜੇ ਜਾਖੜ ਸਾਹਿਬ ਸੀਗੇ ਸਦੀਆਂ ਤੋਂ ਸ਼ੁਰੂ ਤੋਂ ਕਾਂਗਰਸ ਪਾਰਟੀ ਨਾਲ ਰਹੇ ਆ ਚਿਹਰੇ ਤਾਂ ਜ਼ਰੂਰ ਹਿੰਦੂ ਆ ਪਰ ਉਹਨਾਂ ਨੇ ਕੰਮ ਆਪਦੀ ਮਰਜ਼ੀ ਨਾਲ ਆਪਣੇ ਬੰਦਿਆਂ ਦਾ ਕੀਤਾ ਹੁਣ ਭਾਜਪਾ 'ਚ ਆਏ ਤੁਹਾਡੇ ਸਾਹਮਣੇ ਉਹਨਾਂ ਨੂੰ ਪੰਜਾਬ ਪ੍ਰਧਾਨਤਾ ਬਣਾਤਾ ਪਰ ਉਹਨਾਂ ਦੀ ਸਨਾਈ ਨਹੀਂ ਹੁੰਦੀ ਸੀ ਜੀ ਜਦੋਂ ਆਪਣੀ ਉਹਨਾਂ ਦੀ ਸਨਾਈ ਨਹੀਂ ਹੁੰਦੀ ਉਹ ਹਿੰਦੂ ਕੱਲਾ ਚਿਹਰਾ ਕਰਤਾ ਤੇ ਜਦੋਂ ਮੋਦੀ ਸਾਹਿਬ ਕੋਲੇ ਸਾਰਾ ਸਮਰਥਨ ਉਹਨਾਂ ਕੋਲੇ ਹੈ ਉੱਪਰਲੀ ਸਰਕਾਰ ਕੋਲੇ ਤੋਂ ਆਪਦੇ ਹਿਸਾਬ ਨਾਲ ਚੱਲਦੇ ਵੀ ਹਿੰਦੂ ਕਿਵੇਂ ਅੱਜ ਇਹਨਾਂ ਨੂੰ ਕਿਵੇਂ ਉਹਨਾਂ ਨੇ ਕੋਈ ਐਮਪੀ ਟਿਕਟ ਨਹੀਂ ਦਿੱਤੀ ਇਹਨਾਂ ਨੂੰ ਜੀ ਤੇ ਐਮਐਲਏ 'ਚ ਕੋਈ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਉਹਨਾਂ ਨੇ ਐਤਕੀ ਜਿਹੜੀ ਜਿਮਨੀ ਚ ਉਹਨਾਂ ਸੀਗੀਆਂ ਜੀ ਤਾਂ ਉਹਨਾਂ ਨੂੰ ਕੀ ਪਤਾ ਉਹਨਾਂ ਨੇ ਆਪਦੇ ਹਿਸਾਬ ਨਾਲ ਕਿਵੇਂ ਹੈਂਡਲ ਕਰਨਾ ਹੈ ਕੀ ਨਹੀਂ ਕਰਨਾ ਤੇ ਇਹਨਾਂ ਨੇ ਜਦੋਂ ਇਹਨਾਂ ਨੂੰ ਨਹੀਂ ਕੋਈ ਟਿਕਟਾਂ ਦਿੰਦੇ ਇਹ ਜਿੰਨੀ ਦੇਰ ਲਈ ਪੰਜਾਬ ਪ੍ਰਧਾਨਗੀ ਦੇਤੀ ਦੇਤੀ ਉਹ ਤੋਂ ਬਾਅਦ ਰਿਜਾਈਨ ਕਰ ਜਾਂਦੇ ਗਰਗ ਸਭ ਗੱਲ ਕਰ ਲਈਏ ਕਿ ਤੁਸੀਂ ਹਿੰਦੂ ਚਿਹਰੇ ਦੀ ਗੱਲ ਕੀਤੀ ਆ ਹੁਣ ਜਿਹੜੀ ਪੰਜਾਬ ਪ੍ਰਧਾਨ ਦੀ ਕੁਰਸੀ ਖਾਲੀ ਆ ਬੀਜੇਪੀ ਦੀ ਉਹਦੇ ਤੇ ਰਵਨੀਤ ਬਿੱਟੂ ਵੀ ਬੈਠਣਾ ਚਾਹੁੰਦੇ ਆ ਤੇ ਜਿਹੜੇ ਇਹ ਸਿੱਧੂ ਸਾਹਿਬ ਨੇ ਉਹਨਾਂ ਦੀ ਪਤਨੀ ਨੇ ਨਵਜੋਤ ਕੌਰ ਸਿੱਧੂ ਉਹ ਵੀ ਬੈਠਣਾ ਚਾਹੁੰਦੇ ਆ ਹਰਜੀਤ ਗਰੇਵਾਲ ਨੇ ਇਥੋਂ ਦੇ ਲੀਡਰ ਨੇ ਬੀਜੇਪੀ ਦੇ ਉਹ ਵੀ ਬੈਠਣਾ ਚਾਹੁੰਦੇ ਆ ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਕੁਰਸੀ ਤੇ ਬਿਠਾਉਂਦੇ ਆ ਤਾਂ ਜਿਹੜਾ ਸ਼ਿਵ ਸੈਨਾ ਉਹ ਬੀਜੇਪੀ ਦਾ ਸਮਰਥਨ ਕਰੂਗੀ ਜਾਂ ਫਿਰ ਆਪਣੇ ਤੌਰ ਤੇ ਵੱਖਰਾ ਨਹੀਂ ਬੀਜੇਪੀ ਨਾਲ ਸਮਰਥਨ ਸਾਡਾ ਅਲੱਗ ਹੀ ਹੈ ਅਸੀਂ ਇਹ ਨਹੀਂ ਕਹਿੰਦੇ ਕੁਰਸੀ ਤੇ ਕਿਸੇ ਨੂੰ ਬੋਣ ਉਹ ਦੇਖੋ ਉਹਨਾਂ ਦੀ ਹਾਈ ਕਮਾਂਡ ਕੀ ਕਹਿੰਦੀ ਹੈ ਵੀ ਉਹ ਰਵਨੀਤ ਬਿੱਟੂ ਜੀ ਨੂੰ ਬੋਂਦੇ ਆ ਜਾਂ ਗਰੇਵਾਲ ਸਾਹਿਬ ਨੂੰ ਬੋਂਦੇ ਆ ਜਾਂ ਅਖਰ ਸਾਹਿਬ ਨੂੰ ਲਾਦਾ ਉਹ ਉਹਨਾਂ ਦੀ ਹੈਡਿੰਗ ਹੈ ਮੈਨੂੰ ਰਵਨੀਤ ਬਿੱਟੂ ਦਾ ਹੀ ਫੋਨ ਆਇਆ ਸੀ ਮੈਨੂੰ ਕਹਿੰਦੇ ਪ੍ਰਧਾਨ ਜੀ ਕੋਈ ਨਹੀਂ ਤੁਸੀਂ ਯਾਰ ਸ਼ਿਵਸਰਨਾ ਚੱਲੋ ਮੈਂ ਬੈਠਾ ਤੁਹਾਡੇ ਨਾਲ ਮੈਂ ਪਹਿਲਾਂ ਉਹਨਾਂ ਨਾਲ ਕਾਂਗਰਸ 'ਚ ਵੀ ਹੁੰਦਾ ਸੀ ਮੈਂ ਤੇ ਉਹ ਮੇਰਾ ਇਹ ਗੱਲ ਹੋਈ ਸਾਰੀ ਮੈਂ ਅਸੀਂ ਕਿਹਾ ਵੀ ਅਸੀਂ ਪਾਰਟੀ ਨਾਲ ਗੱਲ ਕਰ ਲਾਂਗੇ ਜੇ ਪਾਰਟੀ ਕਹਿੰਦੀ ਹੈ ਤਾਂ ਤੁਹਾਡੇ ਨਾਲ ਹੋ ਜਾਗੇ ਪਾਰਟੀ ਸਾਡੇ ਨਾਲ ਇਹਨਾਂ ਦੀ ਕੀ ਕਰਦੇ ਬੀਜੇਪੀ ਦਾ ਸਿਸਟਮ ਕੀ ਹੈ ਉਹ ਸ਼ਿਵ ਸੈਨਾਂ ਤੋਂ ਕੰਮ ਲੈ ਲੈਂਦੀ ਤੇ ਜਦੋਂ ਸ਼ਿਵ ਸੈਨਾਂ ਨੂੰ ਕੰਮ ਹੁੰਦਾ ਹੈ ਉਦੋਂ ਬੀਜੇਪੀ ਨਾਲ ਨਹੀਂ ਖੜਦੀ ਜਿਵੇਂ ਕਿ ਮੰਨ ਲਓ ਤੁਸੀਂ ਮੰਦਰਾਂ 'ਚ ਬੇਅਦਬੀ ਹੋ ਗਈ ਤਾਂ ਉਹ ਸ਼ਿਵ ਸੈਨਾਂ ਦਾ ਇਕੱਲਾ ਕੰਮ ਆ ਬਾਹਰ ਧਰਨੇ ਲਾਉਣੇ ਰੋਲਾ ਪਾਉਣਾ ਜੇ ਕੋਈ ਹੋਰ ਕਿਸੇ ਸਾਡੇ ਸਾਥੀ ਤੇ ਹਮਲਾ ਹੋ ਗਿਆ ਤਾਂ ਪ੍ਰਸ਼ਾਸਨ ਤੁਹਾਨੂੰ ਪਤਾ ਹੀ ਹੈ ਕਿੰਨਾ-ਕਿੰਨਾ ਤੰਗ ਕਰਦਾ ਰਹਿੰਦਾ ਸਾਨੂੰ ਧਰਨੇ ਲਾ ਲਾ ਕੇ ਪਰਚੇ ਕਰਾਉਣੇ ਪੈਂਦੇ ਜੀ ਸਿੱਧੀ ਸੱਚ ਗੱਲ ਉਸ ਤਰ੍ਹਾਂ ਸੁਣਾਈ ਹੈ ਜੀ ਇਹ ਗੱਲ ਤੁਸੀਂ ਬੇਅਦਬੀਆਂ ਦੀ ਕੀਤੀ ਹੈ ਤੇ ਜਦੋਂ ਸਿੱਖਾਂ ਦੇ ਵੱਲੋਂ ਜਿਹੜੇ ਇੱਕ ਧਰਨੇ ਲਾਏ ਜਾਂਦੇ ਨੇ ਕਿ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਆ ਤਾਂ ਉਹਦੇ ਲਈ ਸਖਤ ਕਾਨੂੰਨ ਬਣਨਾ ਚਾਹੀਦਾ ਪਰ ਉਦੋਂ ਸ਼ਿਵ ਸੈਨਾ ਜਿਹੜੀ ਸਾਥ ਦਿੰਦੀ ہوئی ਦਿਖਾਈ ਨਹੀਂ ਦਿੰਦੀ ਨਹੀਂ ਉਹ ਲੱਗ ਦੇਖੋ ਜਿਹੜੇ ਗਲਤ ਗਰਮ ਖਿਆਲੀ ਬੰਦੇ ਆ ਜਿਹੜੇ ਗਰਮਖਿਆਲੀ ਬੰਦੇ ਉਹ ਆਪਣੇ ਹਿਸਾਬ ਨਾਲ ਜੋ ਮਰਜ਼ੀ ਕਰਦੇ ਰੌਲਾ ਪਾਉਂਦੇ ਆ ਅਸੀਂ ਮੈਨੂੰ ਮੈਂ ਮੁਕਸਰ ਇਸ ਹਲਕੇ ਚ ਰਹਿਣਾ ਇਹ ਮਾਲਵਾ ਦੀ ਧਰਤੀ ਹੈ ਇਹਦੇ ਵਿੱਚ ਕੀ ਹੈ ਜੀ ਕਨੋਲੀ ਸਾਹਿਬ ਜਾਂ ਸਾਡੇ ਜਿਹੜੇ ਜਲੰਧਰ ਬੈਠੇ ਜਾਂ ਲੁਧਿਆਣੇ ਬੈਠੇ ਜੋ ਕਿਸੇ ਤਰ੍ਹਾਂ ਉਹ ਗਰਮ ਬਿਆਨਬਾਜ਼ੀ ਕਰਦੇ ਆ ਤਾਂ ਸਾਡੀ ਉਹਨਾਂ ਨਾਲ ਗੱਲ ਹੋਈ ਸੀ ਵੀ ਅਸੀਂ ਆਪਦੇ ਹਿਸਾਬ ਨਾਲ ਅਸੀਂ ਆਪਦੇ ਬੰਦੇ ਜੋੜਦੇ ਆ ਸਾਡੇ ਦੇਖੋ ਜੀ ਇੱਥੇ ਹਿੰਦੂ ਕੈਟਾਗਰੀ ਘਟਾ ਇਧਰ ਕੀ ਹੈ ਕੁਝ ਪਰਸੈਂਟ ਬੰਦੇ ਮੇਰੇ 50 60 ਪਰਸੈਂਟ ਬੰਦੇ ਇਦਾਂ ਦੇ ਵੀ ਜਿਹੜੇ ਦਾੜ੍hiyan ਰੱਖ ਕੇ ਪੱਗਾਂ ਬੰਦੇ ਸਾਡੇ ਨਾਲ ਉਹ ਵੀ ਲਿੰਕਡ ਉਹ ਸ਼ਿਵ ਸੈਨਾ ਦੇ ਵਿੱਚ ਸਾਡੇ ਨਾਲ ਹੁਣ ਅਸੀਂ ਮੁਖਸਰ ਦੇ ਵਿੱਚ ਸਾਡੇ ਕੋਲ 2 250 ਬੰਦਾ ਹੈ ਅਸੀਂ ਤਿਆਰ ਕੀਤੀ ਆਪਦੀ ਟੀਮ ਬਕਾਇਦਾ ਪਰ ਜਿਹੜੀ ਬੀਜੇਪੀ ਹੈ ਉਹ ਲੱਕ ਸਿਸਟਮ ਹੈ ਬੀਜੇਪੀ ਨੂੰ ਜਦੋਂ ਲੋਡ ਹੁੰਦੀ ਹੈ ਤਾਂ ਮਿੰਤਾਦਰਲਾ ਸਾਡਾ ਕਰਦੀ ਆ ਆਪਦਾ ਕੰਮ ਕਢਾ ਕੇ ਨਿਕਲ ਜਾਂਦੀ ਇਸ ਕਰਕੇ ਅਸੀਂ ਆਪਦੀ ਲੱਗ ਕੀਤੀ ਚੋਣ ਗਰਗਸਾਹਬ ਪਿਛਲੇ ਦਿਨੀ ਜਿਹੜਾ ਲੁਧਿਆਣੇ ਦੇ ਵਿੱਚ ਚਾਰ ਜਿਹੜੇ ਸ਼ਿਵਸੈਨਾ ਆਗੂ ਨੇ ਉਹਨਾਂ ਤੇ ਪਰਚਾ ਦਰਜ ਹੁੰਦਾ ਹੈ ਜਿਹੜਾ ਗਰਮੋ ਸ਼ਬਦਾਵਲੀ ਨੂੰ ਲੈ ਕੇ ਲੋਕਾਂ ਨੂੰ ਭੜਕਾਉਣ ਦੇ ਲੈ ਕੇ ਉਹਨੂੰ ਕਿਵੇਂ ਦੇਖਦੇ ਹੋ ਕਿ ਪੁਲਿਸ ਦਾ ਜਿਹੜਾ ਡਿਸੀਜਨ ਸੀਗਾ ਉਹ ਸਹੀ ਹੈ ਕਿ ਸੋਸ਼ਲ ਮੀਡੀਆ ਤੇ ਵੱਖਰੀਆਂ ਵੱਖਰੀਆਂ ਪੋਸਟਾਂ ਪਾਈਆਂ ਜਾਂਦੀਆਂ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਭੜਕਾਇਆ ਜਾਂਦਾ ਨਹੀਂ ਇਹ ਕੀ ਹੈ ਪੁਲਿਸ ਦਾ ਸਿਸਟਮ ਸਾਰਾ ਗਲਤ ਹੈ ਜੀ ਉਹ ਉਹ ਹਿੰਦੂ ਨੂੰ ਉੱਪਰ ਉੱਠਣਾ ਨਹੀਂ ਚਾਹੁੰਦੇ ਉਹ ਗੁਲਾਮ ਬਣਾਈ ਬਠੀ ਹੈ ਪੁਲਿਸ ਵੀ ਇਹ ਗੁਲਾਮ ਬਣੇ ਰਹਿਣ ਜੇ ਕੁਝ ਕਰਦੇ ਆ ਤਾਂ ਮਤਲਬ ਕਹਿੰਦਾ ਵੀ ਕਿਸੇ ਪਲੱਸ ਪੁਆਇੰਟ ਲੈ ਕੇ ਆਪਦਾ ਕੋਈ ਨਾ ਕੋਈ ਪਲੱਸ ਪੁਆਇੰਟ ਨਾ ਲੈ ਜਾਣ ਇਸੇ ਕਰਕੇ ਇਹਨਾਂ ਨੇ ਸਾਨੂੰ ਗੁਲਾਮ ਬਣਾ ਕੇ ਰੱਖਿਆ ਉਹ ਨਜਾਇਜ਼ ਪਰਚੇ ਕੀਤੇ ਆ ਉਹਦੇ ਪਿੱਛੇ ਲੁਧਿਆਣਾ ਸਾਡੇ ਧਰਨਾ ਵੀ ਲੱਗਿਆ ਸੀਪੀ ਸਾਹਿਬ ਨੂੰ ਵੀ ਸਾਰਾ ਲੁਧਿਆਣਾ ਜਿੰਨੀ ਵੀ ਸ਼ਹਿਰ ਸਨਾਂ ਦੀ ਟੀਮ ਸਾਰੀ ਮਿਲ ਕੇ ਮੀਟਿੰਗ ਕਰਕੇ ਵੀ ਆਈ ਹੈ ਵੀ ਇਹਨਾਂ ਦੇ ਪਰਚੇ ਵਾਪਸ ਕੀਤੇ ਜਾਣ ਕੈਨਸਲ ਕੀਤਾ ਜਾਵੇ ਇਹ ਚੋਣ ਪ੍ਰਚਾਰ ਨੂੰ ਲੈ ਕੇ ਕਿੰਨਾ ਚੋਣ ਮੁੱਦਿਆਂ ਨੂੰ ਲੈ ਕੇ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ Shiv Sena ਦੇ ਵੱਲੋਂ ਅਸੀਂ ਆਪਦੇ ਸਿਸਟਮ ਨਾਲ ਹੀ ਚੱਲ ਰਹੇ ਹਾਂ ਵੀ ਅਸੀਂ ਲੋਕਾਂ ਨੂੰ ਕਹਿੰਨੇ ਸਾਨੂੰ ਮੌਕਾ ਦਿਓ ਲੋਕਾਂ ਦੇ ਸਵਾਲ ਕਈ ਵਾਰ ਆ ਜਾਂਦੇ ਵੀ Shiv Sena ਵਾਲੇ ਗਲਤ ਬੋਲਦੇ ਆ ਜੇ ਜੋ ਵੀ ਹੈ ਪਰ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਗਲਤ ਬੋਲਦੇ ਅਸੀਂ ਕਿਹਦੇ ਪਿੱਛੇ ਬੋਲਦੇ ਅਸੀਂ ਤੁਹਾਡੇ ਪਿੱਛੇ ਬੋਲਦੇ ਹਾਂ ਸਾਡੀ ਇਹ ਲੜਾਈਆਂ ਹੁੰਦੀਆਂ ਅਸੀਂ ਤੁਹਾਡੇ ਪਿੱਛੇ ਨਾਲ ਖੜਦੇ ਹਾਂ ਜੇ ਕੋਈ ਰਾਮਲੀਲਾ ਦੇ ਵਿੱਚ ਪਿੱਛੇ ਜੇ ਗਿੱਧਰ ਵਿੱਚ ਕਿਸੇ ਇੱਕ ਬੰਦੇ ਨੇ ਇੱਕ ਰਾਮਲੀਲਾ ਵਿੱਚ ਬੇਅਦਵੀ ਹੋ ਗਈ ਤੇ ਪਿਛਲੇ ਦਿਨੀ ਮੈਨੂੰ ਫੋਨ ਆਇਆ ਮੈਂ ਇਹਨਾਂ ਨੂੰ ਉੱਥੇ ਧਰਨਾ ਤੋਰਨਾ ਲਵਾ ਕੇ ਜੀ ਬੰਦੇ ਸਾਰੇ ਜੋੜੇ ਉਹ ਜਿਹੜੇ ਬੰਦਿਆਂ ਨੇ ਬੇਅਦਬੀ ਕੀਤੀ RAM LILA ਦੇ ਟਾਈਮ 'ਚ ਉਹਨਾਂ ਨੇ ਮਾਫੀ ਮੰਗੀ ਮਾਫੀ ਮੰਗਣ ਤੋਂ ਬਾਅਦ ਫਿਰ ਸਾਡਾ ਸਾਡਾ ਹੋਰ ਹੋਲਡ ਹੋ ਗਿਆ ਉਹਨਾਂ ਨੂੰ ਪਤਾ ਲੱਗੇ ਇਹ ਬੰਦੇ ਕਰਦੇ BJP ਨਹੀਂ ਕਰਦੇ ਅਸੀਂ ਖੜਦੇ ਨਾਲ ਇੱਕ ਗੁਰਗੱਭ ਸਾਹਿਬ ਜੇ ਗੱਲ ਕਰੀਏ ਤੁਸੀਂ ਬੇਅਦਬੀਆਂ ਦੀ ਗੱਲ ਕੀਤੀ ਹੈ ਹਨਾ ਬੇਅਦਬੀਆਂ ਕਿਸੇ ਵੀ ਧਰਮ ਦੀ ਮਾੜੀ ਹੈ ਚਾਹੇ ਉਹ Hindu ਧਰਮ ਹੋਵੇ ਚਾਹੇ Sikh ਧਰਮ ਹੋਵੇ ਚਾਹੇ Isai ਨੇ ਚਾਹੇ Musalman ਧਰਮ ਹੈ ਜਿਸ ਦੇ ਵਿੱਚ ਵੀ ਬੇਅਦਬੀ ਹੁੰਦੀ ਹੈ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਆ ਤਾਂ ਉਹ ਕਹਦੀ ਕਿ ਨਾ ਸਹਿਣਯੋਗ ਹੁੰਦੀ ਆ ਤੁਸੀਂ ਮੰਨਦੇ ਹੋ ਕਿ ਜਿਹੜਾ ਕੋਈ ਸਖਤ ਕਾਨੂੰਨ ਹੈ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਆ ਕੋਈ ਸਖਤ ਕਾਨੂੰਨ ਬਣਾ ਚਾਹੀਦਾ ਬਿਲਕੁਲ ਜੀ ਇਹ ਜੇ ਕਿਸੇ ਭਵੇਂ ਕੋਈ ਵੀ ਹੈ Sikh ਧਾਰੀ ਹੈ ਪਗੜੀ ਧਾਰੀ ਹੈ ਕੋਈ ਗੁਰਦੁਆਰੇ ਦੀ ਲਾ ਲੋ ਜਾਂ ਕਿਵੇਂ ਕਿਸੇ ਦੀ ਕੇਸ ਦੀ ਬੇਅਦਵੀ ਹੈ ਕਿਸੇ ਦੀ ਪੱਗ ਲਾਤੀ ਹੈ ਉਹ ਸਾਰੇ ਸਾਡੇ ਵਾਸਤੇ ਇੱਕੋ ਹੀ ਹੈ ਸਾਰਿਆਂ ਨੂੰ ਬਰਾਬਰ ਲਾ ਕੇ ਖੜਨਾ ਚਾਹੀਦਾ ਜੀ ਅਸੀਂ ਤਾਂ ਅਸੀਂ ਤਾਂ ਸਾਡੀ ਤਾਂ ਸੋਚ ਇਹ ਹੈ ਪੋਜ਼ਿਟਿਵ ਆ ਵੀ ਕੋਈ ਬੰਦੇ ਇਹ ਸੋਚਦੇ ਪਤਨੀ ਸ਼ਿਵਸਨ ਵਾਲੇ ਕੱਲਾ ਹਿੰਦੂਆਂ ਦਾ ਹੀ ਸੋਚਦੇ ਅਸੀਂ ਸਾਰਿਆਂ ਨਾਲ ਲੈ ਕੇ ਚੱਲਦੇ ਹਾਂ ਕਿੰਨਾ ਮਸਲਿਆਂ ਨੂੰ ਜਿਹੜਾ ਹੁਣ ਗਿੱਦੜ ਬਾਹੇ ਦੇ ਵਿੱਚੋਂ ਬਾਹਰ ਆ ਜਾਂਦਾ ਕਿਉਂਕਿ ਤੁਸੀਂ ਉਮੀਦਵਾਰ ਹੋ ਕਿਹੜੇ ਸਵਾਲ ਨੇ ਜਿਹੜੇ ਉਹ ਤੁਹਾਡੇ ਸਾਹਮਣੇ ਆਉਂਦੇ ਆ ਕਿਹੜੇ ਕੰਮ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵੱਲੋਂ ਨਹੀਂ ਹੋਏ ਤੇ ਸ਼ਿਵ ਸੈਨਾ ਜੇ ਅਗਰ ਸ਼ਿਵ ਸੈਨਾ ਨੂੰ ਮੌਕਾ ਮਿਲਦਾ ਫਤਵਾ ਆਉਂਦਾ ਸ਼ਿਵ ਸੈਨਾ ਉਹ ਕੰਮ ਕਰੂਗੀ ਅਸੀਂ ਤਾਂ ਦੇਖੋ ਜੀ ਸਾਨੂੰ ਮੌਕਾ ਮਿਲੂ ਤਾਂ ਅਸੀਂ ਕੰਮ ਕਰਾਂਗੇ ਇਹ ਤਾਂ ਕਦੇ ਕਾਂਗਰਸ ਦੀ ਵਾਰੀ ਪਹਿਲਾਂ ਤੁਹਾਡੇ ਸਾਹਮਣੇ ਦੋ ਹੀ ਪਾਰਟੀਆਂ ਸੀ ਇੱਕ ਕਾਂਗਰਸ ਸੀ ਬੀਜੇਪੀ ਸੀ ਕਦੇ ਉਹ ਆ ਜਾਂਦਾ ਸੀ ਜਾਂ ਕਦੇ ਉਹ ਆ ਜਾਂਦੇ ਸੀ ਆਧ ਕੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸਮਰਥਨ ਦਿੱਤਾ ਹੁਣ ਤਾਂ ਜੀ ਦੇਖ ਲੋ ਆਮ ਆਦਮੀ ਪਾਰਟੀ ਦੇ ਕੀ ਕੰਮ ਹੋ ਰਹੇ ਜਿੰਨੇ ਐਮ ਐਲ ਏ ਬੈਠੇ ਆ ਜਿੰਨੇ ਮੰਤਰੀ ਉਹ ਹਲਕਿਆਂ ਦੇ ਹਲਕਾਵਾਜੀ ਬੈਠੇ ਆ ਨਾ ਕਿ ਉਹ ਕਿਸੇ ਬੰਦੇ ਨੂੰ ਭਵੰਤਮਨ ਸਾਹਿਬ ਤੱਕ ਗੱਲ ਕਰ ਲੈਣਾ ਤਾਂ ਨਹੀਂ ਗੱਲ ਹੁੰਦੀ ਜੇ ਉਹਨਾਂ ਨੇ ਐਸ ਐਸ ਪੀ ਆਪ ਜੇ ਐਮ ਐਲ ਏ ਮੁਖਸਰ ਮੰਨ ਲੋ ਜੇ ਅਗੇ ਦਰਵਾਜੇ ਐਮ ਐਲ ਏ ਉਹਨਾਂ ਦਾ ਅਕਾਲੀਆਂ ਦਾ ਆਮ ਆਦਮੀ ਪਾਰਟੀ ਦਾ ਤਾਂ ਉਹ ਆਪਦੇ ਉੱਥੋਂ ਤੱਕ ਹੀ ਮਤਲਬ ਉਹਦਾ ਉੱਪਰ ਤੱਕ ਉਹ ਗੱਲ ਕਰਕੇ ਜਾਂ ਕਿਸੇ ਮੰਤਰੀ ਨਾਲ ਗੱਲ ਕਰਕੇ ਉਹ ਇਹ ਨਹੀਂ ਵੀ ਤੁਹਾਡਾ ਮੇਰਾ ਕੰਮ ਕਰਵਾ ਦਊਗਾ ਆਪਣੇ ਕੰਮ ਤੱਕ ਮਤਲਬ ਅੱਜ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਉਹ ਗਿੱਦੜਬਾਹ ਦੇ ਵਿੱਚ ਪਹੁੰਚ ਕੇ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਕਿਵੇਂ ਦੇਖਦੇ ਹੋ ਕਿ ਜਿਹੜਾ ਇਸ ਸ਼ਕਤੀ ਪ੍ਰਦਰਸ਼ਨ ਦੇ ਨਾਲ ਸ਼ਿਵ ਸੈਨਾ ਜਾਂ ਬਾਕੀ ਪਾਰਟੀਆਂ ਦੇ ਵੋਟ ਬੈਂਕ ਤੇ ਕੋਈ ਅਸਰ ਪਊਗਾ ਨਹੀਂ ਉਹਨਾਂ ਨੇ ਦੇਖੋ ਆਪਦਾ ਪ੍ਰਚਾਰ ਕਰਨਾ ਅਸੀਂ ਆਪਦਾ ਜਿਹੜੀ ਸਾਡੀ ਪੱਕੀ ਵੋਟ ਹੈ ਜੀ ਹਿੰਦੂ ਮਾਈਂਡਡ ਵੇਖੋ ਤੁਹਾਨੂੰ ਅੱਗੇ ਵੀ ਦੱਸਿਆ ਪਹਿਲਾਂ ਵੀ 52% ਇੱਥੇ ਵਾਦੀ ਹੈ ਹਿੰਦੂਵਾਦੀ ਉਹਦੇ 52% ਜੋ ਤੁਸੀਂ ਫਿਰ ਮੇਰਾ ਏਰੀਆ ਆਪਦਾ ਤੇ ਅਸੀਂ ਆਪਦੀ ਵੋਟ ਬੰਗ ਜਿੰਨੀ ਕਿ ਸਾਡੀ ਹੈਗੀ ਪਰਸਨਲ ਕੋਈ 5000 ਸਾਥੀ ਮੈਂ ਮੰਨ ਲਓ ਜਿੱਤਦਾ ਨਹੀਂ ਜਿੱਤਦਾ ਨਹੀਂ ਤਾਂ ਨੁਕਸਾਨ ਕਿਸੇ ਨਾ ਕਿਸੇ ਪਾਰਟੀ ਨੂੰ ਤਾਂ ਹੁੰਦਾ ਹੀ ਬੀਜੇਪੀ ਨੂੰ ਸਾਡਾ ਅੱਗੇ ਸਮਰਥਨ ਬੀਜੇਪੀ ਨਾਲ ਰਹਿੰਦਾ ਸੀ ਤੇ ਬੀਜੇਪੀ ਨੂੰ ਹੁੰਦਾ ਹੀ ਉਹ ਮੇਨ ਨੁਕਸਾਨ ਬੀਜੇਪੀ ਨੂੰ ਬੀਜੇਪੀ ਨੂੰ ਹੁੰਦਾ ਤਾਂ ਬੀਜੇਪੀ ਨੂੰ ਕਿਤੇ ਨਾ ਕਿਤੇ ਜਿਹੜਾ ਹਰਾਉਣ ਦੇ ਵਿੱਚ ਉਹ ਸ਼ਿਵਸੇਨਾ ਦਾ ਹੱਥ ਹੋਊਗਾ ਜੇਕਰ ਬੀਜੇਪੀ ਹਾਰ ਫਿਰ ਉਹ ਉਹੀ ਹੋ ਗਿਆ ਸਿਸਟਮ ਸੋਚਦਾ ਉਹੀ ਰਹੇਗੀ ਹੁਣ ਫੇਰ ਤਾਂ ਕਹਿ ਦਈਏ ਕਿ ਜਿਹੜਾ ਸ਼ਿਵ ਸੈਨਾ ਉਹ ਕਿਸੇ ਨਾ ਕਿਸੇ ਢੰਗ ਨਾਲ ਜਾਂਦਾ ਫਰਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤ ਦੀ ਨਜ਼ਰ ਆ ਰਹੀ ਆ ਜਾਂ ਫਿਰ ਕਾਂਗਰਸ ਦੇ ਪਾਰਟੀ ਦੇ ਹੱਕ ਵਿੱਚ ਕਿਉਂਕਿ ਜੇਕਰ ਤੁਸੀਂ ਖੜਦੇ ਹੋ ਤਾਂ ਬੀਜੇਪੀ ਨੂੰ ਇਫੈਕਟ ਪਊਗਾ ਬੀਜੇਪੀ ਹਾਰੂਗੀ ਤਾਂ ਉਹਨਾਂ ਦੋਨਾਂ ਦੇ ਵਿੱਚੋਂ ਇੱਕ ਪਾਰਟੀ ਜਿੱਤੂਗੀ ਨਹੀਂ ਉਹਨਾਂ ਦੀ ਪਾਰਟੀ ਤੋਂ ਨਾ ਜਿੱਤਣ ਉਹ ਤਾਂ ਲਾਗੋਗੇ ਪਰ ਜਦੋਂ ਬੀਜੇਪੀ ਨਾਲ ਤੁਸੀਂ ਮੈਂ ਤੁਹਾਨੂੰ ਕਹਤਾ ਵੀ ਬੀਜੇਪੀ ਨੂੰ ਫਰਕ ਪੈਂਦਾ ਪਰ ਉਹਨਾਂ ਨੂੰ ਫਰਕ ਨਹੀਂ ਪੈਂਦਾ ਬੀਜੇਪੀ ਜਿਹੜੀ ਸਾਡੀ ਵੋਟ ਆ ਉਹ ਹਿੰਦੂ ਪਰਸੈਂਟ ਦੀ ਜੇ ਮੰਨ ਲਓ ਪੈ ਗਿਆ ਤਾਂ ਉਹਨਾਂ ਕੋਲ ਐਤਕੀ ਅਕਾਲੀਆਂ ਨੇ ਮਦਦ ਕਰਤੀ ਉਹਦੀ ਐਤਕੀ ਸਰਵੀਰ ਸਿੰਘ ਬਾਦਲ ਨੇ ਵੀ ਅਨਾਉਂਸ ਕਰਦਾ ਵੀ ਬਣਪ੍ਰੀਤ ਨੂੰ ਵੋਟ ਪਾ ਦਿਓਗੇ ਇਧਰ ਵਿੱਚ ਅਜੇ ਤੱਕ ਪਰਸਨਲੀ ਅਨਾਉਂਸ ਤਾਂ ਕੁਝ ਵੀ ਨਹੀਂ ਆਇਆ ਅਨਾਉਂਸ ਨਹੀਂ ਮਤਲਬ ਕਹਿੰਦਾ ਵੀ ਚਰਚਾ ਹੋ ਰਹੀ ਜਿਹੜੇ ਇੱਥੇ ਕਈ ਬੰਦੇ ਉਹਨਾਂ ਦੇ ਪੱਕੇ ਸੀ ਅਸੀਂ ਹੁਣ ਸਰਵੇ ਕਰਦੇ ਹਾਂ ਕਈ ਬੰਦੇ ਪੱਕੇ ਜਿਨ੍ਹਾਂ ਦੇ ਅਕਾਲੀਆਂ ਦੇ ਝੰਡੇ ਲੱਗੇ ਸੀ ਹੁਣ ਬੀਜੇਪੀ ਦੇ ਵੀ ਲੱਗੇ ਇਹ ਪਰ ਜੀ ਗੱਲ ਕਰ ਲਈ ਡਿੰਪੀ ਢਿਲੋਂ ਨੇ ਡਿੰਪੀ ਢਿਲੋਂ ਇਥੋਂ ਲਗਾਤਾਰ ਅਕਾਲੀ ਆਗੂ ਰਹਿੰਦੇ ਨੇ ਵੱਡੇ ਆਗੂ ਰਹਿੰਦੇ ਨੇ ਤਾਂ ਹੁਣ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਨੇ ਤਾਂ ਸਰਬਿਆਂ ਦੇ ਵਿੱਚ ਵੀ ਤਾਂ ਵਿੱਚ ਤਾਂ ਇਹ ਵੀ ਹੈ ਕਿ ਜਿਹੜੇ ਅਕਾਲੀ ਲੋਕ ਨੇ ਉਹ ਹੁਣ ਆਮ ਆਦਮੀ ਪਾਰਟੀ ਦਾ ਸਾਥ ਦੇਣ ਕਿ ਡਿੰਪੀ ਢਿਲੋਂ ਦਾ ਸਾਥ ਦੇਣਗੇ ਕਿਉਂਕਿ ਲਗਾਤਾਰ ਲੋਕਾਂ ਦੇ ਨਾਲ ਵਿਚਰਦੇ ਨੇ ਆਮ ਆਦਮੀ ਪਾਰਟੀ 'ਚੋਂ ਅਕਾਲੀ ਦਲ 'ਚੋਂ ਆਮ ਆਦਮੀ ਪਾਰਟੀ 'ਚ ਆ ਗਏ ਜੀ ਆਮ ਆਦਮੀ ਪਾਰਟੀ 'ਚ ਆਉਣ ਨਾਲ ਉਹਨਾਂ ਨੂੰ ਇਹ ਨਹੀਂ ਵੀ ਮਗਰਲੇ ਅਕਾਲੀ ਦਲ ਵੀ ਸਾਰੇ ਉਹਨਾਂ ਨਾਲ ਆ ਗਏ ਕਿਉਂਕਿ ਮੈਂ ਤਾਂ ਇਹ ਹਲਕੇ 'ਚ ਰਹਿਣਾ ਮੈਨੂੰ ਪਤਾ ਵੀ ਉਹ ਅਕਾਲੀ ਦਲ ਸਾਰਾ ਨਹੀਂ ਆਇਆ ਅਕਾਲੀ ਦਲ ਅਲੱਗ ਹੋ ਗਿਆ ਕੋਈ ਕੁਛ ਤਾਂ ਬੀਜੇਪੀ ਚ ਲੱਗ ਗਿਆ ਜੀ ਕੁਛ ਕਾਂਗਰਸ ਹੋ ਗਿਆ ਜੀ ਇਹਨਾਂ ਨਾਲ ਪੂਰਾ ਜਿੰਨਾ ਅਕਾਲੀ ਦਲ ਸੀ ਨਾ ਨਾਲ ਉਹਨਾਂ ਦੇ ਨਹੀਂ ਆਇਆ ਕੁਛ ਪਰਸੈਂਟ ਮੰਨ ਲਓ 25% ਲਾ ਲਓ ਉਹਨਾਂ ਨਾਲ ਚੱਲਿਆ ਅਕਾਲੀ ਦਲ ਪਿਛਲਾ ਜਿਹੜਾ ਉਹਨਾਂ ਦਾ ਕਿਵੇਂ ਦੇਖਦੇ ਹੋ 2.5 ਸਾਲਾਂ ਦਾ ਜਿਹੜਾ ਸਮਾਂ ਬੀਤ ਚੁੱਕਿਆ ਇਸ ਆਮ ਆਦਮੀ ਪਾਰਟੀ ਸਰਕਾਰ ਦਾ ਤੁਸੀਂ ਪਿੰਡਾਂ ਦੇ ਵਿੱਚ ਫਿਰਦੇ ਹੋ ਆਪਣਾ ਚੋਰਪਮੜਚਾਰ ਕਰਦੇ ਹੋ ਸ਼ਹਿਰਾਂ ਦੇ ਵਿੱਚ ਫਿਰਦੇ ਹੋ ਕਿੰਨਾ ਕ ਜਿਹੜਾ ਲੋਕਾਂ ਤੋਂ ਪਤਾ ਲੱਗਦਾ ਕਿੰਨਾ ਕ ਜਿਹੜਾ ਕੰਮ ਹੋਇਆ ਆਮ ਆਦਮੀ ਪਾਰਟੀ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਕੰਮ ਦੇਖੋ ਭਾਜੀ ਪਤਾ ਕੀ ਹੈ ਜੀ ਆਮ ਆਦਮੀ ਪਾਰਟੀ ਦਾ ਕੰਮ ਹੋਇਆ ਕਿ ਨਹੀਂ ਹੋਇਆ ਲੋਕਾਂ ਨੂੰ ਇਹਨਾਂ ਨੂੰ ਆਪ ਨੂੰ ਕਹਿ ਦਿੰਦੇ ਵੀ ਅਸੀਂ ਇਹ ਕਰਤਾ ਜੀ ਹੁਣ ਜਿਹੜੇ ਅਸੀਂ ਆਪਦੇ ਹਲਕੇ ਜਿਹੜੇ ਨੇ ਸਾਨੂੰ ਪਤਾ ਕੁਝ ਪਰਸੈਂਟ ਕੰਮ ਹੋਇਆ ਕੁਝ ਪਰਸੈਂਟ ਗੱਲਾਂ ਬਾਤੀਆਂ ਗੱਲਾਂ ਗੱਲਾਂ ਹੀ ਮਾਰੀ ਜਾਂਦੇ ਵੀ ਗੱਲਾਂ ਕਰ ਲੀਆਂ ਆ ਕੰਮ ਕਰਤਾ ਜੀ ਉਹ ਕਰਤਾ ਮੇਰੇ ਹਿਸਾਬ ਨਾਲ ਤਾਂ ਮੈਨੂੰ ਨਾਰਮਲ ਹੀ ਲੱਗਿਆ ਤੇ ਹੁਣ ਕੀ ਲੱਗਦਾ ਕਿੱਦਾਂ ਦਾ ਹੁੰਘਾਰਾ ਮਿਲਦਾ ਕਿੱਥੇ ਤੱਕ ਜਿਹੜਾ ਸ਼ਿਵ ਸੈਨਾ ਉਹ ਗਿੱਦੜ ਵਾਹੇ ਦੇ ਵਿੱਚ ਪਹੁੰਚ ਸਕਦੀ ਆ ਜਾਂ ਫਿਰ ਜਿਹੜੀਆਂ ਹੋਰ ਤਿੰਨ ਜਿਹੜੀਆਂ ਹਲਕੇ ਨੇ ਉੱਥੇ ਵੀ ਸ਼ਿਵ ਸੈਨਾ ਉਤਰੀ ਆ ਮੈਦਾਨ 'ਚ ਜਾਂ ਫਿਰ ਇਕੱਲਾ ਗਿੱਦੜ ਵਾਹੀ ਆ ਫਿਲਹਾਲ ਤਾਂ ਮੈਂ ਗਿੱਦੜ ਵਾਹੀਆਂ ਇਕੱਲਾ ਪਰ ਉੱਥੇ ਕਈ ਥਾਵਾਂ ਤੇ ਹੋ ਸਕਦਾ ਸਮਰਥਨ ਸਾਡੇ ਸ਼ਿਵ ਸੈਨਾ ਨੇ ਸਮਰਥਨ ਦਿੱਤਾ ਹੋਵੇ ਬੀਜੇਪੀ ਨੂੰ ਇੱਥੇ ਮੈਂ ਇੰਡੀਪੈਂਡੈਂਟ ਇਕੱਲਾ ਹੀ ਆ ਤੇ ਮੈਂ ਆਦਾ ਤਾਂ ਹੀ ਮਤਲਬ ਅਸੀਂ ਸਮਰਥਨ ਦੀ ਸੋਚੀ ਨਹੀਂ ਸੀ ਵੀ ਐਸ ਕੀ ਅਸੀਂ ਆਪਦੀ ਆਉਟਪੁੱਟ ਕੱਢੀਏ ਵੀ ਸਾਨੂੰ ਸਾਡੀ ਵੋਟ ਬੈਂਕ ਕੀ ਕਹਿੰਦਾ ਕਿੰਨਾ ਖੜਾ ਕੀ ਗੱਲਬਾਤ ਜੀ ਸੋ ਹੁਣ ਕਿੱਥੇ ਤੱਕ ਪਹੁੰਚਣ ਦੀ ਉਮੀਦ ਹੈਗੀ ਹੈ ਕਿ ਇੱਥੇ ਤੱਕ ਕੋਈ ਕੁਝ ਟਾਰਗੇਟ ਨਿਸ਼ਚਿਤ ਕੀਤਾ ਵੀ ਇੱਥੇ ਤੱਕ ਜਿਹੜੀ ਚਿਪਸਨ ਆ ਉਹ ਗਿੱਦਰ ਪਾਹੇ ਦੇ ਵਿੱਚ ਪਹੁੰਚ ਜਾਗੇ ਅਸੀਂ ਹੁਣ ਇਤ ਕੀ ਇਤ ਕੀ ਸਾਨੂੰ ਪਤਾ ਲੱਗ ਜਾ ਦੋ ਸਾਲਾਂ ਨੂੰ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਆਈ ਆਲ ਓਵਰ ਉਦੋਂ ਅਸੀਂ ਬਾਈ ਚ 27 ਚ ਤੇ 27 ਚ ਅਸੀਂ ਸਾਰੇ ਕੈਂਡੀਡੇਟ ਐ ਕਿ ਪੰਜਾਬ ਦੇ ਵਿੱਚ ਸਾਰੇ ਇਹ ਸਾਡੀ ਮੇਰੀ ਪਹਿਲਾਂ ਹੀ ਪਾਰਟੀ ਨਾਲ ਗੱਲ ਹੋਈ ਆ ਵੀ ਆਪਾਂ ਪੋਲੀਟੀਕਲ ਕੰਮ ਕਰੀਏ ਤੇ ਮੈਂ ਵੀ ਇੱਕ ਦੋ ਵਾਰੀ ਉਹਨਾਂ ਦੀ ਮੀਟਿੰਗਾਂ 'ਚ ਬੈਠਾ ਅਗਲੀ ਵਾਰੀ ਅਸੀਂ 117 ਦੇ 17 ਵਿਧਾਨ ਸਭਾ ਹਲਕਿਆਂ 'ਚ ਆਪਦੇ ਕੈਂਡੀਡੇਟ ਉਤਾਰਾਂਗੇ ਜੀ ਸੋ ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਮਿਹਰਬਾਨੀ ਰਿਆਸਤ ਚੈਨਲ ਦੀ ਸਾਡੇ ਕੋਲੇ ਪਹੁੰਚੀ ਐ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਜੀ ਸੋ ਅ ਸਿਪਸੈਨਾ ਦੇ ਪੰਜਾਬ ਪ੍ਰਧਾਨ ਗਰਗ ਸਾਹਿਬ ਦੇ ਵੱਲੋਂ ਇੱਕ ਵੱਡਾ ਜਿਹੜਾ ਉਹ ਐਲਾਨ ਵੀ ਕਰ ਦਿੱਤਾ ਗਿਆ ਕਿ 2027 ਦੇ ਵਿੱਚ ਜਿਹੜਾ 117 ਸੀਟਾਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਉਸ ਦੇ ਵਿੱਚ 117 ਸੀਟਾਂ ਤੇ ਜਿਹੜਾ ਉਹ ਸਿਪਸੈਨਾ ਖੁਦ ਲੜੇਗੀ ਚੋਣਾਂ ਖੁਦ ਆਪਣੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਖੜਾ ਕਰੇਗੀ ਉਮੀਦਵਾਰ ਖੜਾ ਕਰੇਗੀ ਤੇ ਇਸ ਵਾਰ ਜਿਹੜਾ ਗਿੱਦੜ ਬਾਹੇ ਦੇ ਵਿੱਚ ਫਿਲਹਾਲ ਜਿਹੜਾ ਉਹਨਾਂ ਦੇ ਵੱਲੋਂ ਆਪਣਾ ਇੰਡੀਪੈਂਡੈਂਟ ਜਿਹੜਾ ਕੈਂਡੀਡੇਟ ਆ ਉਹ ਖੜਾ ਕੀਤਾ ਗਿਆ ਗਰਗ ਸਾਹਿਬ ਜਿਹੜੇ ਪੰਜਾਬ ਪ੍ਰਧਾਨ ਨੇ ਸੈਨਾ ਦੇ ਉਹ ਖੁਦ ਇੱਥੇ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤੇ ਹੁਣ ਦੇਖਦੇ ਆ ਉਹ 23 ਸਤੰਬਰ ਦੱਸੂਗੀ ਕਿ ਆਖਰ ਫਤਵਾ ਕਿਸ ਦੇ ਹੱਕ ਦੇ ਵਿੱਚ ਆਉਂਦਾ ਕਿੰਨਾ ਜਿਹੜਾ ਵੋਟ ਪਰਸੈਂਟੇਜ ਦਾ ਉਹ ਸ਼ਿਵ ਸੈਨਾ ਦੇ ਹੱਕ ਦੇ ਵਿੱਚ ਆਉਂਦਾ ਇਹ ਸਮਾਂ ਦੱਸੂਗਾ ਪਰ ਇੱਕ ਵੱਡਾ ਐਲਾਨ ਜ਼ਰੂਰ ਹੋਇਆ ਹੈ ਕਿ 2027 ਦੇ ਵਿੱਚ ਜਿਹੜੀ ਸ਼ਿਵ ਸੈਨਾ ਉਹ ਇੱਕ ਪੋਲੀਟੀਕਲ ਪਾਰਟੀ ਬਣ ਕੇ ਵੱਖਰੇ ਤੌਰ ਤੇ ਜ਼ਰੂਰ ਉੱਪਰ ਕੇ ਸਾਹਮਣੇ ਆਵੇਗੀ ਸੋ ਤੁਸੀਂ ਦੇਖਦੇ ਹੋ ਰਿਆਸਤ ਨਿਊਜ਼ ਤੇ ਮੈਂ ਜਸਖੈਰਾ ਇਦਾਂ ਦੇ ਜਿਹੜੇ ਗਿੱਦੜਬਾਹ ਚੋਣਾਂ ਦੇ ਵਿੱਚੋਂ ਜਿਹੜੀਆਂ ਇਸ ਚੋਣ ਮੁਹਿਮ ਦੇ ਵਿੱਚ ਜਿਹੜੇ ਲੋਕ ਉਤਰੇ ਨੇ ਉਹਨਾਂ ਦੇ ਨਾਲ ਤੁਹਾਡੀਆਂ ਗੱਲਾਂ ਬਾਤਾਂ ਜ਼ਰੂਰ ਕਰਾਵਾਂਗਾ